ਈਵਨ ਤੀਕਨ ਕੀ ਇਹਦੇ ਵਿਆਹ ਕਰਾਉਣ ਦੇ ਵਿੱਚ ਵੀ ਮੈਂ ਪੂਰਾ ਸਹਿਯੋਗ ਕੀਤਾ, ਵਿਆਹ ਵੀ ਇਹਦਾ ਕਰਾਇਆ ਜਾ ਕੇ, ਸਭ ਕੁਝ ਕਰਾਇਆ, ਪਰ ਇਹ ਬੰਦਾ ਜਿੱਲੇ ਸ਼ੁਰੂ ਤੋਂ ਹੀ ਇਹ ਡੱਸ ਮਾਰਨ ਦਾ ਆਦੀ ਹੈ।
ਆ ਹੈ ਰਿਸ਼ਵ ਕਨੌਜੀਆ, ਹਰਕੀਰਤ ਸਿੰਘ ਖੁਰਾਨਾ, ਨਾਲ ਇੱਕ ਬੱਚਾ ਬੈਠਾ ਹੋਇਆ, ਇੱਕ ਬੰਦੇ ਦੋ ਤਿੰਨ ਹੋਰ ਬੈਠੇ ਆ, ਸਰਦਾਰ ਨੇ, ਪਗੜੀ ਧਾਰੀ ਨੇ। ਆ ਤੁਸੀਂ ਦੇਖੋ ਦੂਰੀ ਕਿੰਨੀ ਹੈ। ਇਹ ਮੇਰੇ ਹਿਸਾਬ ਨਾਲ ਜੇ ਮੈਂ ਰੀਅਲ ਦੇ ਵਿੱਚ ਦੇਖਾਂ ਤਾਂ ਦੋਨੇ ਰਾਜਨ ਰਾਣਾ ਅਤੇ ਰਿਸ਼ਵ ਕਨੌਜੀਆ ਦੀ ਜਿਹੜੀ ਦੂਰੀ ਹੈ ਉਹ 1 ਫੁੱਟ ਵੀ ਨਹੀਂ ਹੋਣੀ। ਜਿਹੜਾ ਮਜ਼ਾ ਆਉਣ ਵਾਲਾ ਹੈ ਇਸ ਇੰਟਰਵਿਊ ਦੇ ਵਿੱਚ, ਬੜਾ ਮਜ਼ਾ ਆ ਰਿਹਾ। 20 सितंबर सन 2024, लुधियाना के high profile police officer ED और विजिलेंस की नजर। ਰਿਸ਼ਵ ਕਨੌਜੀਆ ਨੇ ਫਾਰਵਰਡ ਕੀਤਾ ਹੈ।
ਔਰ ਇਹ ਬੰਦੇ ਨੂੰ ਮੈਂ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਸੀਗਾ, ਮੈਨੂੰ ਇਹ ਨਹੀਂ ਪਤਾ ਸੀ ਜਿਹੜਾ ਤੁਸੀਂ ਕਿਹਾ ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਤਿਤਲੀਆਂ ਵਰਗਾ ਨਹੀਂ, ਇਹ ਯਾਰ ਹੈਗਾ ਸੱਪ ਨੇਵਲਿਆਂ ਵਰਗਾ। ਸੱਪ ਨੇਵਲੇ ਪਾਲ ਲਓ ਇਹਨਾਂ ਚੰਗਾ, ਐਦਾਂ ਦਾ ਯਾਰ ਨਾ ਪਾਲੋ।
ਜਿਹੜਾ ਇਹ ਮੁੰਡਾ ਹੈ, ਆ ਨਾਲ ਕੌਣ ਖੜਾ ਹੈ? ਆ ਨਾਲ ਜਿਹੜਾ ਅਜਨਬੀ ਮੁੰਡਾ ਖੜਾ ਹੈ ਤੇ ਨਾਲ ਰਿਸ਼ਵ ਕਨੌਜੀਆ ਲਾਲ ਕਲਰ ਦੀ ਟੀ-ਸ਼ਰਟ ਪਾ ਕੇ, ਉਹਨਾਂ ਦੇ ਹੱਥ ਦੇਖੋ, ਹੱਥ ਲੜਾ ਹੱਥ ਉਹਨਾਂ ਦਾ ਹੈ। ਹੱਥ ਬੜਾ ਕੁਛ ਬਿਆਨ ਕਰਦੇ ਨੇ। ਇਹ ਕਾਰਡ ਕੌਣ ਹੈਂਡਓਵਰ ਕਰ ਰਿਹਾ ਹੈ? ਆ ਨੌਜਵਾਨ ਮੁੰਡਾ ਦੇ ਨਾਲ ਕਨੌਜੀਆ, ਰਾਣਾ ਜੀ ਸਿਰਫ ਉਹਨਾਂ ਦੇ ਨਾਲ ਖੜੇ ਨੇ। ਅੱਛਾ, ਯਾਨੀ ਕਿ ਮੈਂ ਇਹ ਗੱਲ ਕਹਿ ਸਕਦਾ ਸਬਜ਼ੀ ਮੰਡੀ, ਸਬਜ਼ੀ ਮੰਡੀ ਦਾ ਬਣਾਉਂਦਾ ਸੀ।
ਸਬਜ਼ੀ ਮੰਡੀ, ਹਾਂ, ਸਬਜ਼ੀ ਮੰਡੀ ਪੂਰੀ ਨੇ ਲਾਈ ਹੋਈ ਸੀ। ਇਹ ਸਬਜ਼ੀ ਮੰਡੀ ਦਾ ਐਕਚੁਅਲੀ ਮਾਹਰ ਹੈ। ਇਹ ਦਬਾਉਂਦਾ ਹੈ, ਇਹ ਦੇਖਦਾ ਹੈ ਜਿਹੜਾ ਬੰਦਾ ਸ਼ੋਹਰਤ ਵਾਲਾ ਹੈ, ਨਾਮ ਵਾਲਾ ਹੈ, ਉਹਨੂੰ ਬਲੈਕਮੇਲ ਕਰਕੇ ਆਪਣੀ ਰੋਜੀ ਰੋਟੀ ਚਲਾਉਣਾ ਚਾਹੁੰਦਾ। ਕੰਮ ਹੈ ਨਹੀਂ ਇਹਦਾ ਬੰਦੇ ਦਾ, ਘਰੋਂ ਵਿਹਲਾ ਹੈ ਬਿਲਕੁਲ। ਦੋ ਤਿੰਨ ਬੰਦੇ ਦੇ ਮਹੱਲੇ ਵਾਲੇ ਸੀਗੇ ਮੁੰਡੇ, ਜਿਹਨਾਂ ਕੋਲੋਂ ਇਹ ਜਿਹੜਾ ਤੁਸੀਂ ਕਹਿ ਰਹੇ ਨਾ ਐਪੀਸੋਡ, ਜਿਹੜੀ ਪਿਕਚਰ ਤਿਆਰ ਕਰਕੇ ਇਹ ਡਰਾਮਾ ਕਰ ਰਿਹਾ, ਸ਼ੁਰੂ ਤੋਂ ਡਰਾਮੇ ਕਰਨ ਦਾ ਆਦੀ ਹੈ।
ਮੁਕੱਦਮੇ ਲਗਵਾਏ ਹਾਈ ਕੋਰਟ ਦੇ ਵਿੱਚ, ਕਲਮ ਦੀ ਮਾਰ ਮਾਰਦੇ ਨੇ। ਅਸੀਂ ਤਾਂ ਬਹੁਤ ਸਤਿਕਾਰ ਕਰਦੇ ਹਾਂ ਰਿਸ਼ਵ ਕਨੌਜੀਆ ਜੀ ਦਾ।
ਮੈਂ ਤਾਂ ਤਾਂ ਹੀ ਕਹਿੰਦਾ, ਜਿਹੜਾ ਕਹਿ ਰਿਹਾ ਈਡੀ ਵਿਜੀਲੈਂਸ ਦੇ ਅਫਸਰਾਂ ਦੇ ਰਡਾਰ ਤੇ ਨੇ, ਜੋ ਐਡੇ ਵੱਡੇ ਬੰਦਿਆਂ ਦੇ ਉੱਪਰ ਐਲੀਗੇਸ਼ਨ ਲਾ ਸਕਦਾ, ਮੈਂ ਤਾਂ ਇੱਕ ਸਧਾਰਨ ਜਿਹਾ ਇਨਸਾਨ ਆ, ਵਪਾਰੀ ਆ, ਕੱਲ੍ਹ ਨੂੰ ਮੈਨੂੰ ਕੁਝ ਵੀ ਕਰਾ ਸਕਦਾ। 100 ਬੰਦੇ ਨਾਲ ਰੋਜ਼ ਸਾਡਾ ਮਿਲਣਾ ਉੱਠਣਾ ਹੈ ਔਰ 100 ਬੰਦੇ ਦੇ ਕੰਮ ਵੀ ਸਵਾਰੇ ਆ ਅਸੀਂ। ਇਹਦੇ ਵਾਕਰ ਨਹੀਂ ਹਰ ਬੰਦੇ ਨਾਲ, ਹਰ ਬੰਦੇ ਦੇ ਵਿੱਚ ਬਲੈਕਮੇਲ ਕਰਕੇ, ਬਲੈਕਮੇਲਰ ਦਾ ਧੱਬਾ ਲੱਗਾ ਹੋਇਆ ਵਾ, ਬਲੈਕਮੇਲਰ ਹੈ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Nirpakh Post Punjabi ਤੇ ਮੈਂ ਆਕਾਸ਼। ਅੱਜ ਦਾ ਦਿਨ ਜਿਹੜਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਮੌਕ ਡਰਿੱਲਾਂ ਹੋ ਰਹੀਆਂ ਨੇ ਜੰਗ ਤੋਂ ਬਚਣ ਦੇ ਲਈ। ਅੱਜ ਅਸੀਂ ਵੀ ਖਬਰ ਕੀਤੀ, ਜੰਗ ਤੋਂ ਬਚਣ ਦੇ ਲਈ ਜਿਹੜੀ ਮੌਕ ਡਰਿਲ ਕੀਤੀ ਹੈ ਵੇਰਕਾ ਦੇ ਵਿੱਚ, ਅਸੀਂ ਵੀ ਕੀਤੀ ਹੈ। ਇੱਕ ਮੌਕ ਡਰਿਲ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਹਿੰਦੂ ਹੀ ਹਿੰਦੂ ਦਾ ਵੈਰੀ ਨਜ਼ਰ ਆ ਰਿਹਾ ਹੈ। ਦੋਸਤੋ, ਮੈਂ ਪਹਿਲੀ ਗੱਲ ਤਾਂ ਪਰਸਨਲ ਇੰਟਰਵਿਊਜ਼ ਬਿਲਕੁਲ ਨਹੀਂ ਕਰਦਾ ਤੇ ਸੱਚ ਅੱਜ ਮੈਨੂੰ ਮਹਿਸੂਸ ਹੋਇਆ ਕਿ ਇਸ ਇੰਟਰਵਿਊ ਕਰਨੀ ਬਹੁਤ ਜ਼ਰੂਰੀ ਹੈ। ਦੋਸਤੋ, ਅੱਜ ਮੈਂ ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਸਾਡੇ ਨਾਲ ਜਿਹੜੇ ਗੈਸਟ ਆਉਣ ਵਾਲੇ ਨੇ ਉਹਨਾਂ ਦਾ ਨਾਮ ਹੈ ਰਾਜਨ ਰਾਣਾ। ਰਾਜਨ ਰਾਣਾ ਜੀ ਨੇ ਮੈਨੂੰ ਇੱਕ ਫਾਈਲ ਥਮਾ ਦਿੱਤੀ ਹੈ। ਉਹ ਜਿਹੜੀ ਫਾਈਲ ਹੈ, ਆ ਪਹਿਲਾਂ ਤੁਸੀਂ ਫਾਈਲ ਦੇਖ ਲਓ, ਐਡੀ ਮੋਟੀ ਹੈ, 5-6 ਪੰਨੇ ਹੈ। ਸਭ ਕੁਝ ਮੈਂ ਬਰੀਫ ਕਰ ਦੂੰਗਾ ਕਿਉਂਕਿ ਇੰਟਰਸਟਿੰਗ ਸਟੋਰੀ ਹੋਣ ਵਾਲੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਰਿਸ਼ਵ ਕਨੌਜੀਆ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਆਪਦੇ ਆਪ ਨੂੰ ਬਹੁਤ ਅਮੀਰ ਕਹਾਉਂਦਾ ਹੈ ਔਰ ਜੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਤੇ ਕਦੇ ਉਸ ਫੁੱਲ ਤੇ, ਇਹ ਕਹਾਵਤ ਜਿਹੜੀ ਇਹ ਗਾਣਾ ਹੈ ਸੱਚ ਨਜ਼ਰ ਆਉਂਦਾ ਹੈ। ਇਸ ਖਬਰ ਦਾ ਡੀਐਨਏ ਟੈਸਟ ਜਦੋਂ ਅਸੀਂ ਕੀਤਾ, ਐਕਸ-ਰੇ ਕੀਤਾ, ਤਾਂ ਸਾਨੂੰ ਜਿਹੜੀ ਇਹ ਸੱਚਾਈ ਸਾਹਮਣੇ ਬਾਹਰ ਨਜ਼ਰ ਆਈ।
ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਵਾਰ ਪੋਸਟਰ ਦਿਖਾ ਦਿੰਦਾ, ਪੋਸਟਰ ਬੜੇ ਇੰਟਰਸਟਿੰਗ ਹੋਣ ਵਾਲੇ ਆ। ਪੋਸਟਰ ਦੇਖੋ, ਬਲੈਕ ਐਂਡ ਵਾਈਟ ਹੈ। ਫਿਰ ਰਾਣਾ ਜੀ ਇਹਨੂੰ ਦੱਸਣਗੇ ਵੀ ਰਾਣਾ ਜੀ ਇਹਨੂੰ ਬਰੀਫ ਕਰਨਗੇ ਇਹ ਪੋਸਟਰ ਕਿਹੜੇ ਨਾਲ। ਜਿਹੜੀ ਫਾਈਲ ਹੈ, ਇਹ ਕਾਲੇ ਚਿੱਠੇ ਦੀ ਬਲੈਕ ਐਂਡ ਵਾਈਟ ਫਾਈਲ ਹੈ। ਇੱਧਰ ਦੇਖੋ ਤੁਸੀਂ, ਇਹ ਦੇਖ ਲਓ ਪਹਿਲਾਂ। ਆ ਬੈਠੇ ਜੀ ਰਾਜਨ ਰਾਣਾ ਜੀ, ਆ ਹੈ ਰਿਸ਼ਵ ਕਨੌਜੀਆ, ਹਰਕੀਰਤ ਸਿੰਘ ਖੁਰਾਨਾ, ਨਾਲ ਇੱਕ ਬੱਚਾ ਬੈਠਾ ਹੋਇਆ, ਇੱਕ ਬੰਦੇ ਦੋ ਤਿੰਨ ਹੋਰ ਬੈਠੇ ਆ, ਸਰਦਾਰ ਨੇ, ਪਗੜੀ ਧਾਰੀ ਨੇ। ਆ ਤੁਸੀਂ ਦੇਖੋ ਦੂਰੀ ਕਿੰਨੀ ਹੈ। ਇਹ ਮੇਰੇ ਹਿਸਾਬ ਨਾਲ ਜੇ ਮੈਂ ਰੀਅਲ ਦੇ ਵਿੱਚ ਦੇਖਾਂ ਤਾਂ ਦੋਨੇ ਰਾਜਨ ਰਾਣਾ ਅਤੇ ਰਿਸ਼ਵ ਕਨੌਜੀਆ ਦੀ ਜਿਹੜੀ ਦੂਰੀ ਹੈ, ਉਹ 1 ਫੁੱਟ ਵੀ ਨਹੀਂ ਹੋਣੀ, 1 ਫੁੱਟ ਵੀ। ਦੋਸਤੋ, ਦੂਸਰੀ ਤਸਵੀਰ, ਯਾਰਾਨਾ ਜਿੰਦਾਬਾਦ, ਯਾਰਾਨਾ ਜਿੰਦਾਬਾਦ। ਯਾਰ ਜਿਹੜਾ ਹੈ, ਯਾਰ ਹੋਵੇ ਤਾਂ ਰਿਸ਼ਵ ਕਨੌਜੀਆ ਤੇ ਰਾਜਨ ਰਾਣੇ ਵਰਗਾ। ਇਹ ਫੋਟੋਆਂ ਬਿਆਨ ਕਰਦੀਆਂ ਨੇ। ਦੂਸਰੀ ਫੋਟੋ ਦੇਖੋ, ਕਮ ਔਨ, ਕਮ ਔਨ ਕੈਮਰਾਮੈਨ, ਇੱਧਰ ਆਓ, ਥੋੜਾ ਜਿਹਾ ਫੋਕਸ ਮਾਰੋ। ਰਿਸ਼ਵ ਕਨੌਜੀਆ ਉੱਪਰ ਲਿਖਿਆ ਹੋਇਆ ਹੈ। ਮੈਂ ਪਹਿਲਾਂ ਇੱਕ ਗੱਲ ਦੱਸਾਂ, ਇਹ ਫੋਟੋ ਡਾਕਟਰਡ ਵੀ ਹੋ ਸਕਦੀ ਹੈ, ਫੋਟੋ ਐਡਿਟਡ ਵੀ ਹੋ ਸਕਦੀ ਹੈ, ਪਰ ਮੈਂ ਰੀਅਲ ਦਿਖਾਊਂਗਾ, ਪੱਕਾ ਰੀਅਲ ਦਿਖਾਊਂਗਾ। ਰਿਸ਼ਵ ਕਨੌਜੀਆ ਫਾਰਵਰਡਡ ਮੈਸੇਜ, ਇੱਕ ਮੈਸੇਜ ਫਾਰਵਰਡ ਕਰਦਾ, ਟਰਾਂਸਪੋਰਟ ਦਾ ਲੈਣਾ ਭਾਜੀ ਇਹਨੂੰ ਪ੍ਰਧਾਨ ਬੰਦੇ ਨੂੰ, ਐਂਟੀ ਕ੍ਰਾਈਮ ਸੈੱਲ ਦਾ। ਫੋਟੋ ਭੇਜੀ, ਫੋਟੋ ਨਹੀਂ ਅਸੀਂ ਦਿਖਾ ਸਕਦੇ। ਦੂਸਰਾ ਸਕਰੀਨਸ਼ਾਟ ਦੇਖੋ, ਕਮ ਔਨ, ਕਮ ਔਨ, ਜਿਹੜਾ ਮਜ਼ਾ ਆਉਣ ਵਾਲਾ ਹੈ ਇਸ ਇੰਟਰਵਿਊ ਦੇ ਵਿੱਚ, ਬੜਾ ਮਜ਼ਾ ਆ ਰਿਹਾ ਹੈ। 20 सितंबर सन 2024, लुधियाना के high profile police officer ED और विजिलेंस की नजर। ਆ ਦੇਖੋ, ਸ਼ਿਵ ਸੈਨਾ ਪੰਜਾਬ वालों पर पर्चे की तैयारी है। ਸਾਰੀ ਗੱਲਾਂ ਛੱਡੋ, ਕਮ ਔਨ, ਤੁਸੀਂ ਇੱਧਰ ਦੇਖੋ, ਰੰਗੀਨ ਤਸਵੀਰਾਂ। ਜ਼ਿੰਦਗੀ ਸਾਡੀ ਬਲੈਕ ਐਂਡ ਵਾਈਟ ਹੈ, ਪਰ ਤਸਵੀਰਾਂ ਰੰਗੀਨ ਦੇਖੋ ਤੁਸੀਂ। ਰਾਜਨ ਰਾਣਾ ਜੀ ਖੜੇ ਨੇ, ਨਾਲ ਰਿਸ਼ਵ ਕਨੌਜੀਆ ਖੜਿਆ ਹੈ। ਇੱਕ ਵਾਰ ਵੀ ਮਾਈਕ ਸਾਈਡ ਤੇ ਰੱਖ ਦਿੰਦਾ ਕਿਉਂਕਿ ਤਕਲੀਫ ਹੋ ਰਹੀ ਹੈ।
ਮੇਰਾ ਪਰਸਨਲ ਬੰਦਾ ਸੀ।
ਜਸਟ ਇੱਕ ਮਿੰਟ, ਆ ਦੇਖੋ, ਤੁਸੀਂ ਦੇਖੋ ਵੀ ਆ ਰਿਸ਼ਵ ਕਨੌਜੀਆ, ਆ ਰਾਜਨ ਰਾਣਾ ਜੀ ਨੇ, ਰਿਸ਼ਵ ਕਨੌਜੀਆ, ਨਾਲ ਉਹਦੇ ਇੱਕ ਲਾਲ ਲੜਕਾ ਤੁਸੀਂ ਦੇਖ ਰਹੇ ਹੋ, ਕੱਚੀ ਜਿਹੀ ਉਮਰ ਦਾ, ਪੱਕੇ ਮਾਈਂਡਸੈਟ ਦਾ ਜਿਹੜਾ ਇਹ ਮੁੰਡਾ ਹੈ। ਆ ਨਾਲ ਕੌਣ ਖੜਾ ਹੈ? ਆ ਨਾਲ ਜਿਹੜਾ ਅਜਨਬੀ ਮੁੰਡਾ ਖੜਾ ਹੈ ਤੇ ਨਾਲ ਰਿਸ਼ਵ ਕਨੌਜੀਆ ਲਾਲ ਕਲਰ ਦੀ ਟੀ-ਸ਼ਰਟ ਪਾ ਕੇ। ਉਹਨਾਂ ਦੇ ਹੱਥ ਦੇਖੋ, ਹੱਥ ਲੜਾ ਹੱਥ ਉਹਨਾਂ ਦਾ ਹੈ। ਹੱਥ ਬੜਾ ਕੁਛ ਬਿਆਨ ਕਰਦੇ ਨੇ। ਇਹ ਕਾਰਡ ਕੌਣ ਹੈਂਡਓਵਰ ਕਰ ਰਿਹਾ ਹੈ? ਆ ਨੌਜਵਾਨ ਮੁੰਡਾ ਦੇ ਨਾਲ ਕਨੌਜੀਆ। ਰਾਣਾ ਜੀ ਸਿਰਫ ਉਹਨਾਂ ਦੇ ਨਾਲ ਖੜੇ ਨੇ, ਰਾਣਾ ਜੀ ਬਿਲਕੁਲ ਉਹਨਾਂ ਦੇ ਨਾਲ ਖੜੇ ਤੇ ਕਾਰਡ ਨੂੰ ਟੱਚ ਤੱਕ ਨਹੀਂ ਕੀਤਾ। ਦੂਸਰੀ ਗੱਲ, ਸਰਟੀਫਿਕੇਟ ਰਜਿਸਟ੍ਰੇਸ਼ਨ ਦਾ ਕਹਿ ਰਿਹਾ ਸੀ, ਜਿਹੜੀ ਆ ਰਜਿਸਟ੍ਰੇਸ਼ਨ ਹੈ, ਐਨਜੀਓ ਜਿਹੜੀ ਰਜਿਸਟਰਡ ਨਹੀਂ ਹੈ। ਪ੍ਰਸ਼ਾਸਨ ਦੀ ਅੱਖਾਂ ਦੇ ਵਿੱਚ ਧੂਲ। ਆ ਰਾਣਾ ਜੀ, ਫਾਈਲ ਫੜੋ। ਰਾਣਾ ਜੀ ਦਾ ਬਹੁਤ ਬਹੁਤ ਸਵਾਗਤ ਹੈ। ਰਾਣਾ ਜੀ, ਹੁਣ ਤੁਸੀਂ ਦੱਸੋ ਵੀ ਇਹ ਕੀ ਮੈਟਰ ਹੋ ਗਿਆ ਇੱਕਦਮ? ਤੁਸੀਂ ਤਾਂ ਬਹੁਤ ਚੰਗੇ ਦੋਸਤ ਸੀਗੇ, ਹੁਣ ਦੋਸਤ ਹੀ ਦੋਸਤ ਦਾ ਵੈਰੀ ਬਣ ਗਿਆ, ਹਿੰਦੂ ਵੀ ਹਿੰਦੂ ਦਾ ਵੈਰੀ।
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਕਿ ਨੇਕੀ ਕਰ ਔਰ ਕੂਏ ਮੈਂ ਡਾਲ, ਕਹਾਵਤ ਬਣਾਈ ਹੈ ਨਾ ਬਜ਼ੁਰਗਾਂ ਨੇ। ਮੈਂ ਨੇਕੀ ਕਰਕੇ ਗੰਦੇ ਨਾਲੇ ਸੱਟਤੀ। ਨੇਕੀ ਕਰਨ ਦਾ ਮੇਰਾ ਇਹ ਫਲ ਮਿਲਿਆ ਕਿ ਇਹ ਬੰਦੇ ਨਾਲ ਇੰਨਾ ਮੈਂ ਚੱਲਿਆ, ਇੰਨਾ ਇਹਦੇ ਦਿਲੋਂ ਮਦਦ ਕੀਤੀ, ਈਵਨ ਤਿਕਨ ਕਿ ਇਹਦੇ ਵਿਆਹ ਕਰਾਉਣ ਦੇ ਵਿੱਚ ਵੀ ਮੈਂ ਪੂਰਾ ਸਹਿਯੋਗ ਕੀਤਾ, ਵਿਆਹ ਵੀ ਇਹਦਾ ਕਰਾਇਆ ਜਾ ਕੇ, ਸਭ ਕੁਝ ਕਰਾਇਆ। ਪਰ ਇਹ ਬੰਦਾ ਜਿੱਲੇ ਸ਼ੁਰੂ ਤੋਂ ਹੀ ਇਹ ਡੱਸ ਮਾਰਨ ਦਾ ਆਦੀ ਹੈ। ਪਹਿਲਾਂ ਆਈਪੀਐਸ ਅਫਸਰਾਂ ਨੂੰ ਡੱਸ ਮਾਰਦਾ ਸੀਗਾ।
ਮੈਂ ਬਿਲਕੁਲ ਤੁਹਾਡੇ ਨਾਲ ਇਹ ਗੱਲ ਨਹੀਂ ਕਰਨੀ। ਮੈਨੂੰ ਇਹ ਦੱਸੋ, ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਚਾਰ ਜਾਂ ਕੁਝ ਆਈਪੀਐਸ ਦੇ ਉੱਤੇ ਇਹਨੇ ਮੁਕੱਦਮਾ ਵੀ ਕੋਰਟ ਦੇ ਵਿੱਚ ਲਾਇਆ ਹੋਇਆ ਹੈ, ਇਹ ਗੱਲ ਸੱਚ ਹੈ, ਝੂਠ ਹੈ?
ਮੈਂ ਥੋੜਾ ਕਹਿੰਦਾ ਜੀ, ਉਹ ਤਾਂ ਪੂਰੇ ਰਿਕਾਰਡ ਨੇ, ਰਿਕਾਰਡ ਚੈੱਕ ਕੀਤੇ ਜਾ ਸਕਦੇ ਆ। ਆਈਪੀਐਸ ਅਫਸਰਾਂ ਦੇ ਉੱਪਰ ਜਿਹੜੇ ਹਾਈ ਕੋਰਟ 'ਚ ਲਾਏ ਆ, ਰਿਟਾਂ ਲਾਈਆਂ, ਉਹ ਸਾਰਾ ਕੋਈ ਰਿਕਾਰਡ ਹੈ, ਰਿਕਾਰਡ ਬੋਲਦੇ ਪਏ ਆ। ਮੈਂ ਥੋੜਾ ਕੁਝ ਕਹਿ ਰਿਹਾ, ਇਹ ਤਾਂ ਇਹੀ ਇਹਨੇ ਲਾਏ ਹੋਏ ਆ।
ਇਹ ਜਾਂਚ ਦਾ ਵਿਸ਼ਾ ਹੈ। ਇਹ ਲਾ ਕੇ ਬਲੈਕਮੇਲ ਕਰਦਾ ਹੈ ਅਫਸਰਾਂ ਨੂੰ ਬਲੈਕ
ਕੀ ਅਫਸਰਾਂ ਨੂੰ ਕਿਵੇਂ ਬਲੈਕਮੇਲ ਕਰ ਸਕਦਾ ਮਾੜਾ ਤੁਸੀਂ ਇਹ ਦੱਸੋ।
ਦੇਖੋ ਜੀ, ਅਫਸਰਾਂ ਨੂੰ ਬਲੈਕਮੇਲ ਕਰਦਾ ਹੀ ਹੈ, ਤਾਂ ਹੀ ਐਡੇ ਐਡੇ ਵੱਡੇ ਅਫਸਰਾਂ ਦੇ ਲਾ ਤੇ।
ਨਹੀਂ, ਅਫਸਰ ਨੂੰ ਬਲੈਕਮੇਲ ਕਰਕੇ ਪੈਸਾ ਮਿਲੇਗਾ? ਅਫਸਰ ਪੈਸਾ ਦਿੰਦੇ ਆ?
ਨਹੀਂ, ਅਫਸਰ ਤੇ ਪੈਸਾ ਨਹੀਂ ਮਿਲੇਗਾ।
ਹਾਂ,
ਅਫਸਰਾਂ ਨੂੰ ਆਪਣੇ ਗ੍ਰਿਪ 'ਚ ਲੈ ਕੇ ਕਿ ਦੇਖੋ ਜੀ, ਮੈਂ ਤੁਹਾਡੇ ਤੇ ਹਾਈ ਕੋਰਟ ਲਾਤੀ ਤੇ ਮੈਂ ਤੁਹਾਨੂੰ ਕਿੱਥੇ ਵੀ ਖਿੱਚ ਸਕਦਾ। ਅਫਸਰ ਲੋਬੀ ਜਿਹੜੀ ਇੱਦਾਂ ਦੀ ਹੈ, ਉਹਨਾਂ ਨੂੰ ਹੁੰਦਾ ਕਿ ਯਾਰ ਚਲੋ ਠੀਕ ਹੈ ਕਿ ਇਹ ਬੰਦਾ ਹੈ ਗੰਦਾ ਗੰਦਾ ਬੰਦਾ, ਗੰਦੇ ਜ਼ਰੂਰ ਵੱਟਾ ਮਾਰਨਾ। ਇਸ ਕਰਕੇ ਗਿੱਝਿਆ ਹੋਇਆ ਸੀਗਾ ਪੁਲਿਸ ਅਫਸਰਾਂ ਨਾਲ ਪੰਗੇ ਲੈਣੇ। ਪਰ ਇਹ ਹੁਣ ਪ੍ਰਾਈਵੇਟ ਸਾਡੇ ਵਪਾਰੀਆਂ ਤੇ, ਮੈਂ ਰਾਜਨ ਰਾਣਾ, ਮੇਰਾ ਵਪਾਰ ਹੈ, ਹੋਜਰੀ ਦਾ ਕਾਰੋਬਾਰ ਹੈ, ਮੇਰੀ 2.5-3 ਕਰੋੜ ਦੀ ਟਰਨਓਵਰ ਹੈ, ਔਰ ਇਹ ਬੰਦੇ ਨੂੰ ਮੈਂ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਸੀਗਾ। ਮੈਨੂੰ ਇਹ ਨਹੀਂ ਪਤਾ ਸੀ ਜਿਹੜਾ ਤੁਸੀਂ ਕਿਹਾ ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਤਿਤਲੀਆਂ ਵਰਗਾ ਨਹੀਂ, ਇਹ ਯਾਰ ਹੈਗਾ ਸੱਪ ਨੇਵਲਿਆਂ ਵਰਗਾ। ਸੱਪ ਨੇਵਲੇ ਪਾਲੋ ਇਹਨਾਂ ਚੰਗਾ, ਐਦਾਂ ਦਾ ਯਾਰ ਨਾ ਪਾਲੋ।
ਨਹੀਂ ਰਾਣਾ ਜੀ, ਇੱਕ ਗੱਲ ਹੈ, ਸਵੇਰੇ ਥਾਣੇ ਦੇ ਬਾਹਰ ਦੇ ਮੂਹਰੇ ਖੜ ਕੇ ਕੁਝ ਡਿਜ਼ਾਈਨਰ ਉਹਨਾਂ ਨੇ ਬੁਲਾਏ, ਉਹਨਾਂ ਨੇ ਕਿਹਾ ਵੀ ਇਹਦਾ ਜ਼ਿੰਮੇਵਾਰ ਰਾਜਨ ਰਾਣਾ, ਮਨੀਸ਼ ਗੁਪਤਾ ਦਾ ਵਿੱਚ ਮੈਟਰ ਛੇੜਿਆ ਗਿਆ। ਫਿਰ ਸ਼ਿਵ ਸੈਨਾ ਸਮਾਜਵਾਦੀ ਦੇ ਪ੍ਰਮੁੱਖ ਨੇਤਾ, ਹਿੰਦੁਸਤਾਨ ਦੀ ਆਨ ਬਾਨ ਸ਼ਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਉੱਤੇ ਉਹਨਾਂ ਨੇ ਉਂਗਲਾਂ ਚੁੱਕੀਆਂ। ਹਾਲਾਂਕਿ ਜਦੋਂ ਸ਼ਿਵ ਸੈਨਾ ਸਮਾਜਵਾਦੀ ਦੇ ਜਿਹੜੇ ਪ੍ਰਮੁੱਖ ਨੇ ਸ਼੍ਰੀ ਕਮਲੇਸ਼ ਭਾਰਦਵਾਜ ਜੀ, ਉਹਨਾਂ ਨੂੰ ਜੇਲ੍ਹ ਤੋਂ ਛੁਡਵਾ ਕੇ ਲੈ ਕੇ ਆਏ ਸੀ, ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈਗਾ, ਪਰ ਉਹਨੇ ਸ਼ਿਵ ਸੈਨਾ ਸਮਾਜਵਾਦੀ ਦਾ ਨਾਮ ਬਦਨਾਮ ਕੀਤਾ।
ਨਹੀਂ, ਉਹ
ਰਾਣਾ ਜੀ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਤੁਹਾਡੇ ਨਾਲ ਕਿੰਨੇ ਕੁ ਮਹੀਨੇ ਰਹੇ ਨੇ ਉਸ ਪਾਰਟੀ ਦੇ ਵਿੱਚ?
ਮੇਰੇ ਨਾਲ ਉਸ ਪਾਰਟੀ ਦੇ ਵਿੱਚ ਇਹ ਰਿਹਾ, ਮੈਂ 5-6 ਮਹੀਨੇ ਰਿਹਾ। ਪੂਰੇ ਫੰਕਸ਼ਨਾਂ ਦੀ ਫੋਟੋ ਹੈ, ਪੂਰੇ ਨਿਊਜ਼ਪੇਪਰਾਂ ਦੀ ਐਡ ਹੈ। ਔਰ ਜਿੱਲੇ ਪਰਚਾ ਦਰਜ ਹੋਇਆ ਸੀਗਾ, ਮਨੀਸ਼ ਗੁਪਤਾ ਨੇ ਇਹਦੇ ਤੇ ਚੋਰੀ ਦਾ ਪਰਚਾ ਕੋਈ ਐਕਟਿਵਾ ਦਾ ਕਰਾਇਆ ਸੀ, ਉਸ ਪਰਚੇ ਦੇ ਵਿੱਚ ਵੀ ਕਮਲੇਸ਼ ਭਾਰਦਵਾਜ ਜੀ ਇਹਨੂੰ ਛੁਡਾ ਕੇ ਲਿਆਏ ਸੀਗੇ, ਨਹੀਂ ਤਾਂ ਇਹਦੀ ਇੰਟਰੋਗੇਸ਼ਨ ਹੋਣੀ ਸੀ। ਅਸੀਂ ਉੱਥੇ ਕੋਤਵਾਲੀ ਥਾਣੇ ਬੈਠੇ ਹੋਏ ਸੀ, ਮੈਂ ਕੋਲ ਸੀਗਾ। ਭਾਰਦਵਾਜ ਸਾਹਿਬ ਨੇ ਬੜਾ ਐਫਰਟ ਕਰਕੇ ਸੀਪੀ ਸਾਹਿਬ ਨੂੰ ਕਿਹਾ ਸੀਗਾ, ਚਲੋ ਇਹ ਗਲਤੀ ਹੋ ਗਈ ਹੈ, ਆਈਪੀਐਸ ਅਫਸਰਾਂ ਦੇ ਕਰਦਾ ਤੇ ਮੈਂ ਕੋਈ ਨਹੀਂ ਇਹਦਾ ਸੋਲਵ ਕਰਾ ਕੇ, ਪਰ ਇਹਨੂੰ ਨਾ ਕੋਈ ਮਤਲਬ ਰਿਮਾਂਡ ਤੇ ਨਾ ਲਓ ਤੇ ਇਹਦੀ ਜ਼ਮਾਨਤ ਜਲਦੀ ਕਰਾ ਦਿਓ। ਤੇ ਉਸ ਟਾਈਮ ਵੀ ਭਾਰਦਵਾਜ ਸਾਹਿਬ ਨੇ ਪੂਰਾ ਰੋਲ ਲਾਇਆ ਅਦਾ ਕੀਤਾ ਸੀ, ਪਰ ਇਹਨੇ ਕੀ ਸਿਲਾ ਦਿੱਤਾ ਉਹਨਾਂ ਨੂੰ?
ਰਾਣਾ ਜੀ, ਤੁਹਾਡੇ ਨਾਲ ਕੀ ਖੁੰਦਕ ਹੈ? ਤੁਹਾਡੇ ਤੇ ਕਾਹਦਾ ਪਰਚਾ ਕਰਵਾਇਆ ਨੇ?
ਮੇਰੇ ਤੇ ਕੋਈ ਖੁੰਦਕ ਨਹੀਂ। ਮੇਰੇ ਤੇ ਇਹ ਕਿ ਇਹਨੂੰ ਸੀਗਾ ਕਿ ਰਾਜਨ ਰਾਣਾ ਜਿਹੜਾ ਹੈਗਾ ਵਾ ਸਮਾਜਵਾਦੀ ਪਾਰਟੀ ਦੇ ਵਿੱਚ ਬਹੁਤ ਅੱਗੇ ਵੱਧ ਕੇ ਕੰਮ ਕਰ ਰਿਹਾ ਹੈ।
ਰਾਣਾ ਜੀ, ਕਿਤੇ ਕਿਤੇ ਸਾਜ਼ਿਸ਼ ਤਾਂ ਨਹੀਂ ਕਿਤੇ ਤੁਸੀਂ 3-4 ਕਰੋੜ ਦੇ ਮਾਲਕ ਔਨ ਟਰਨਓਵਰ ਹੈ, ਤੁਹਾਨੂੰ ਵੀ ਕਿਤੇ ਬਲੈਕਮੇਲ ਕਰਨ ਦੀ ਸਾਜ਼ਿਸ਼ ਹੈ, ਕਿਤੇ ਕੰਪਰੋਮਾਈਜ਼ ਦੇ ਲਈ ਰਾਣਾ ਕਹੇਗਾ ਔਰ ਮੈਂ
ਕੀਤਾ ਬਲੈਕਮੇਲ ਕੀਤਾ। ਮੈਨੂੰ ਕਹਿੰਦਾ ਸੀ ਮੈਂ ਤੁਹਾਨੂੰ ਗਨਮੈਨ ਦਵਾ ਦੂੰਗਾ, ਕਿਉਂਕਿ ਪਿੱਛੇ ਮੇਰਾ ਮੰਗੂ ਮੱਠ ਦੇ ਨਾਮ ਨਾਲ ਇੱਕ ਵਿਵਾਦ ਹੋ ਗਿਆ ਸੀਗਾ ਨਿਹੰਗ ਸਿੰਘ ਨਾਲ। ਉਹ ਉਸ ਆੜ ਦੇ ਵਿੱਚ ਇਹਨੇ ਮੇਰੀ ਐਪਲੀਕੇਸ਼ਨ ਟਾਈਪ ਕਰਾ ਕੇ ਕਹਿੰਦਾ ਗਨਮੈਨ ਤੁਹਾਨੂੰ ਮੈਂ ਦਵਾਉਂਗਾ। ਮੈਂ ਗਨਮੈਨ ਦੀ ਕੀ ਲੋੜ ਹੈ? ਕਹਿੰਦਾ ਤੁਹਾਨੂੰ ਮਿਲ ਜਾਊਗਾ, ਤੁਸੀਂ ਥ੍ਰੈਟ ਤੇ ਹੈਗੇ ਹੋ। ਉਸ ਦਰਮਿਆਨ ਵੀ ਮੇਰੇ ਕੋਲ ਬੜੇ ਪੈਸੇ ਐਂਠ ਗਿਆ, ਕਦੀ ਗੂਗਲ ਪੇ, ਕਦੀ
ਕਿੰਨੇ ਰੁਪਏ ਲੈਣ ਗਿਆ? ਛੱਡੋ ਸਾਰੀਆਂ ਗੱਲਾਂ ਨੂੰ, ਗੂਗਲ ਪੇ ਤਾਂ ਅਸੀਂ ਦੇਖ ਹੀ ਲਵਾਂਗੇ, ਕਿੰਨੇ ਰੁਪਏ ਲੈ ਗਿਆ ਉਹ?
ਯਾਰ ਹੁਣ ਮੈਨੂੰ ਕਹਿੰਦਾ ਸੀ ਮੈਂ ਫਲਾਣੇ ਬੰਦੇ ਨੂੰ ਇਹ ਦੇਣਾ, ਗਿਫਟ ਦੇਣਾ, ਉਹਨੂੰ ਦੇਣਾ। ਮੈਂ ਸਾਨੂੰ ਕੀ ਫਰਕ ਪੈਂਦਾ, ਲੈ ਜਾ, ਕੋਈ ਗੱਲ ਨਹੀਂ।
ਯਾਨੀ ਕਿ ਗਨਮੈਨ ਅੱਛਾ
ਅਫਸਰਾਂ ਦੇ ਨਾਮ ਤੇ ਪੈਸੇ ਲੈਂਦਾ ਸੀਗਾ, ਅੱਗੇ ਅਫਸਰਾਂ ਨੂੰ ਪੈਸੇ ਦਿੰਦਾ ਸੀ ਕਿ ਨਹੀਂ ਦਿੰਦਾ ਸੀ ਇਹ ਮੈਨੂੰ ਨਹੀਂ ਪਤਾ।
ਅੱਛਾ, ਯਾਨੀ ਕਿ ਮੈਂ ਇਹ ਗੱਲ ਕਹਿ ਸਕਦਾ ਸਬਜ਼ੀ ਮੰਡੀ ਲਵਾਉਂਦਾ ਸੀ।
ਸਬਜ਼ੀ ਮੰਡੀ, ਹਾਂ, ਸਬਜ਼ੀ ਮੰਡੀ ਪੂਰੀ ਨੇ ਲਾਈ ਹੋਈ ਸੀ। ਇਹ ਸਬਜ਼ੀ ਮੰਡੀ ਦਾ ਐਕਚੁਅਲੀ ਮਾਹਰ ਹੈ। ਇਹ ਦਬਾਉਂਦਾ ਹੈ, ਇਹ ਦੇਖਦਾ ਜਿਹੜਾ ਬੰਦਾ ਸ਼ੋਹਰਤ ਵਾਲਾ ਹੈ, ਨਾਮ ਵਾਲਾ ਹੈ, ਉਹਨੂੰ ਬਲੈਕਮੇਲ ਕਰਕੇ ਆਪਣੀ ਰੋਜੀ ਰੋਟੀ ਚਲਾਉਣਾ ਚਾਹੁੰਦਾ। ਕੰਮ ਹੈ ਨਹੀਂ ਇਹਦਾ ਬੰਦੇ ਦਾ।
ਘਰੋਂ ਵਿਹਲਾ ਹੈ ਬਿਲਕੁਲ, ਜਨਾਨੀ ਇਹਦੀ ਪੁਲਿਸ ਵਿੱਚ ਹੈ। ਉਸ ਕਰਕੇ ਇਹ ਪੁਲਿਸ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਕਦੀ ਆਪਣੀ ਡੀਪੀ ਲਾ ਲੈਂਦਾ, ਮੇਰੀ ਫਲਾਣੇ ਅਫਸਰ ਨਾਲ ਹੈ, ਮੇਰੀ ਉਹਦੇ ਨਾਲ ਹੈ, ਫੋਟੋਆਂ ਦਿਖਾਉਂਦਾ ਜਾ ਕੇ, ਯੂਥ ਨੂੰ ਗੁੰਮਰਾਹ ਕਰਦਾ ਹੈ ਔਰ ਕਹਿੰਦਾ ਐਂਟੀ ਕਰਪਸ਼ਨ ਦੇ ਕਾਰਡ ਮੈਂ ਬਣਾਉਣਾ। ਮੈਂ ਤਾਂ ਇਹਨੂੰ
ਹਾਂ, ਐਂਟੀ ਕਰਪਸ਼ਨ ਤੋਂ ਗੱਲ ਯਾਦ ਆ ਗਈ ਹੈ। ਸਵੇਰੇ ਇਸੇ ਮੈਟਰ ਦੇ ਉੱਤੇ ਬਸਤੀ ਜੋਧੇਵਾਲ ਥਾਣੇ ਦੇ ਬਾਹਰ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀਗਾ, ਬੇਬੁਨਿਆਦ ਬਿਲਕੁਲ, ਜਿਹਦਾ ਕੋਈ ਬੁਨਿਆਦ ਨਹੀਂ। ਤੁਸੀਂ ਸਾਰੇ ਪ੍ਰੂਫ ਪੇਸ਼ ਕਰ ਦਿੱਤੇ ਹੈ।
ਜਿਹੜਾ ਪ੍ਰਦਰਸ਼ਨ ਕੀਤਾ ਸੀ, ਉਸ ਪ੍ਰਦਰਸ਼ਨ ਦੇ ਵਿੱਚ ਇੱਕ ਇਹਦੇ ਦਫ਼ਤਰ ਮੁੰਡਾ ਕੰਮ ਕਰਦਾ ਹੈ, ਉਹ ਸੀਗਾ, ਉਹ ਨਕਲੀ ਮੈਂ ਰਖਾ ਜਿਹੜੀ ਗੋਲੀਆਂ ਗੋਲੀਆਂ ਹੁੰਦੀਆਂ ਨਸ਼ੇ ਵਾਲੀਆਂ, ਉਹ ਵੇਚਦਾ ਹੈ, ਉਹਦੇ ਵੀ ਬੜੀ ਜਲਦੀ ਖੁਲਾਸਾ ਕੀਤਾ ਜਾਊਗਾ। ਇੱਕ ਮੁੰਡਾ ਸ਼ਿਵ ਕੁਮਾਰ ਹੈ, ਉਹ ਜਿਹੜਾ ਅਸੀਂ ਲਾਇਆ ਉਪ ਪ੍ਰਧਾਨ ਸੀਗਾ, ਉਹ ਖੜਾ ਸੀਗਾ। ਦੋ ਤਿੰਨ ਬੰਦੇ ਦੇ ਮਹੱਲੇ ਵਾਲੇ ਸੀਗੇ ਮੁੰਡੇ, ਜਿਹਨਾਂ ਕੋਲੋਂ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਐਪੀਸੋਡ, ਜਿਹੜੀ ਪਿਕਚਰ ਤਿਆਰ ਕਰਕੇ ਇਹ ਡਰਾਮਾ ਕਰ ਰਿਹਾ, ਸ਼ੁਰੂ ਤੋਂ ਡਰਾਮੇ ਕਰਨ ਦਾ ਆਦੀ ਹੈ।
ਕਿਤੇ ਰਾਜਨ ਜੀ, ਤੁਸੀਂ ਹਿੰਦੂ ਨੇਤਾ ਹੋ ਔਰ ਹਿੰਦੂ ਨੇਤਾ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦਾ ਤੁਸੀਂ ਰਹਿੰਦੇ ਹੋ। ਪਹਿਲਗਾਮ ਦੇ ਵਿੱਚ ਅਟੈਕ ਹੋਇਆ ਹੈ, ਤੁਸੀਂ ਆਵਾਜ਼ ਚੱਕਣਾ ਚਾਹੁੰਦੇ ਸੀ ਕਿ ਆਵਾਜ਼ ਨੂੰ ਦਬਾਉਣ ਦੇ ਲਈ ਤੁਹਾਡੇ ਤੇ ਮੁਕੱਦਮਾ ਨਹੀਂ ਕੀਤਾ ਗਿਆ?
ਅਸੀਂ ਆਵਾਜ਼ ਚੱਕੀ ਸੀ ਜੀ, ਅਸੀਂ ਬਹੁਤ ਵੱਡੀ ਰੋਸ ਰੈਲੀ ਕੱਢੀ ਸੀ ਅੱਜ ਤੱਕ।
ਤੇ ਕੀ ਕੀ ਲੱਗਦਾ ਹੈ, ਪਰਚਾ ਵੀ ਉਸੇ ਦੀ ਦੇਣ ਹੈ?
ਦੇਖੋ, ਹੁਣ ਮੈਂ ਕੀ ਕਹਿ ਸਕਦਾ, ਪਰਚਾ ਜਿਹੜਾ ਹੋਇਆ ਰੰਜਿਸ਼ ਦੇ ਤਹਿਤ ਹੋਇਆ ਵਾ। 6 ਬੰਦਿਆਂ ਦੇ ਪਰਚਾ, ਉਹਦੇ 'ਚ ਮੇਰਾ ਵੀ ਨਾਮ ਹੈ। 6 ਬੰਦਿਆਂ 'ਚ ਉਹਦੇ 'ਚ ਮੇਰਾ ਨੇ ਨਾਮ ਲਾਇਆ ਕਿ ਰਾਜਨ ਰਾਣਾ ਕਰਤਾ ਧਰਤਾ ਸੀ। ਰਾਜਨ ਰਾਣੇ ਨੇ ਮਿਲਾਇਆ ਮੈਨੂੰ ਸ਼ਿਵ ਸੈਨਾ ਸਮਾਜਵਾਦੀ ਵਾਲਿਆਂ ਨਾਲ ਤੇ ਸ਼ਿਵ ਸੈਨਾ ਸਮਾਜਵਾਦੀ ਵਾਲਿਆਂ ਨੇ ਹੀ ਮੇਰੇ ਤੇ ਪਰਚਾ ਦਰਜ ਕਰਾਇਆ।
ਅੱਛਾ, ਕੀ ਪ੍ਰੂਫ ਹੈ ਕੋਈ ਪੈਸੇ ਦੇਣ ਦਾ? ਉਹ ਤਾਂ ਪੈਸੇ ਲੈਣ ਦਾ ਵੀ ਬੜਾ ਉਹ ਕਰ ਰਿਹਾ ਹੈ।
ਪ੍ਰੂਫ ਤਾਂ ਪੁਲਿਸ ਕੋਲ ਹੋਊਗਾ ਤਾਂ ਹੀ ਪੁਲਿਸ ਨੇ ਪਰਚਾ ਦਿੱਤਾ ਹੈ। ਪੁਲਿਸ ਦੇਖੇਗੀ, ਜਾਂਚ ਦਾ ਵਿਸ਼ਾ ਹੈ, ਪੁਲਿਸ ਕੋਲ ਪ੍ਰੂਫ ਹੋਏਗਾ ਤਾਂ ਹੀ।
ਨਹੀਂ, ਪਰ ਜਿਹੜਾ ਤੁਸੀਂ ਐਂਟੀ ਕ੍ਰਾਈਮ ਸੈੱਲ ਬਣਾਇਆ ਹੈਗਾ, ਇਹਦੇ ਪ੍ਰਮੁੱਖ ਤੁਸੀਂ ਹੋ, ਇੱਕ ਤੁਹਾਡੇ ਨਾਲ ਗੁਪਤਾ ਜੀ, ਗੁਪਤਾ ਜੀ ਹੁੰਦੇ ਨੇ।
ਗੁਪਤਾ ਜੀ ਦਾ ਕੋਈ ਐਂਟੀ ਕਰਪਸ਼ਨ ਦਾ ਰੋਲ ਨਹੀਂ, ਗੁਪਤਾ ਜੀ ਕੋਈ ਉਹ ਦਿਖਾ ਰਹੇ, ਉਹਦੀ ਬੈਲਟ ਬੁਲਟ ਦੀ ਕੋਈ ਲਾਈ ਹੋਈ ਸੀ।
ਪਰ ਉਹਦੀ ਫੋਟੋ ਤਾਂ ਦਿਖਾ ਰਹੇ ਨੇ ਨਾ ਉਹਨਾਂ ਦੀ। ਬੈਲਟ ਤਾਂ ਐਡਿਟਡ ਵੀ ਹੋ ਸਕਦੀ ਉਹ ਫੋਟੋ।
ਐਡਿਟਡ ਨਹੀਂ ਹੈ। ਜੋ ਗੁਪਤਾ ਕਹਿ ਰਿਹਾ ਹੈ ਕਿ ਇਹ ਬੈਲਟ ਹੈ, ਉਹ ਵੀ ਬਹੁਤ ਜਲਦ ਪ੍ਰੈਸ ਕਾਨਫਰੰਸ ਕਰੇਗਾ। ਉਹ ਕਹਿੰਦਾ ਬੈਲਟ ਇਹਦੀ ਇਹਨੇ ਮੈਨੂੰ ਦਿੱਤੀ ਸੀ, ਇਹਦੇ ਕੋਲ ਦੋ ਗਨਮੈਨ ਸੀਗੇ, ਬੈਲਟ ਇਹਨੇ ਮੈਨੂੰ ਪ੍ਰੋਵਾਈਡ ਕਰਾਈ ਸੀ।
ਹਾਂ,
ਹੁਣ ਮੈਨੂੰ ਨਹੀਂ ਇਹ ਪਤਾ ਗਨਮੈਨਾਂ ਦੀ ਸੀ, ਇਹਦੀ ਜਨਾਨੀ ਦੀ ਸੀ, ਕਿਉਂਕਿ ਪੁਲਿਸ ਵਿੱਚ ਹੈਗੀ ਆਲਰੇਡੀ ਉਹ।
ਅੱਛਾ ਰਾਣਾ ਜੀ, ਫਿਰ ਇਹਦਾ ਕੀ, ਇਹਨਾਂ ਤੁਹਾਡੇ ਖਿਲਾਫ ਇੰਨਾ ਕੁਝ ਬੋਲਿਆ ਹੈ। ਰਿਸ਼ਭ ਕਨੋਜੀਆ ਜੀ ਬਹੁਤ ਵੱਡੇ ਅੱਜ ਦੇ ਟਾਈਮ ਦੇ ਉਭਰਤੇ ਹੋਏ ਸਿਤਾਰੇ ਨੇ, ਵੱਡੇ ਚੈਨਲਾਂ 'ਚ ਉਹਨਾਂ ਦੀ ਇੰਟਰਵਿਊ ਚੱਲ ਰਹੇ ਨੇ, ਰਈਸ ਨੇ, ਦਿਮਾਗਦਾਰ ਨੇ, ਕਲਮ ਉਹਨਾਂ ਦੀ ਬਹੁਤ ਬੋਲਦੀ ਹੈ। ਆਈਪੀਐਸ ਦੇ ਉੱਤੇ ਮੁਕੱਦਮੇ ਲਗਵਾਏ, ਹਾਈ ਕੋਰਟ ਦੇ ਵਿੱਚ ਕਲਮ ਦੀ ਮਾਰ ਮਾਰਦੇ ਨੇ। ਅਸੀਂ ਤਾਂ ਬਹੁਤ ਸਤਿਕਾਰ ਕਰਦੇ ਹਾਂ ਰਿਸ਼ਭ ਕਨੋਜੀਆ ਜੀ ਦਾ।
ਮੈਂ ਤਾਂ ਤਾਂ ਹੀ ਕਹਿੰਦਾ, ਜਿਹੜਾ ਕਹਿ ਰਿਹਾ ਈਡੀ ਵਿਜੀਲੈਂਸ ਦੇ ਅਫਸਰਾਂ ਦੇ ਰਡਾਰ ਤੇ ਨੇ, ਜੋ ਐਡੇ ਵੱਡੇ ਬੰਦਿਆਂ ਦੇ ਉੱਪਰ ਐਲੀਗੇਸ਼ਨ ਲਾ ਸਕਦਾ। ਮੈਂ ਤਾਂ ਇੱਕ ਸਧਾਰਨ ਜਿਹਾ ਇਨਸਾਨ ਆ, ਵਪਾਰੀ ਆ, ਕੱਲ੍ਹ ਨੂੰ ਮੈਨੂੰ ਕੁਝ ਵੀ ਕਰਾ ਸਕਦਾ। ਹੁਣ ਜਿਹੜੇ ਮੇਰੇ ਜਾਅਲੀ ਕਾਰਡ ਬਣਾ ਕੇ ਕਰੀ ਮੇਰੀ ਛਵੀ ਖਰਾਬ ਕਰ ਰਿਹਾ ਹੈ, ਮੇਰੀ ਮਾਨਹਾਨੀ ਨੂੰ ਠੇਸ ਪਹੁੰਚਾ ਰਿਹਾ ਹੈ, ਮੈਂ ਇਹਦੇ ਲਈ ਪੁਲਿਸ ਕਮਿਸ਼ਨਰ ਨੂੰ ਮੰਗ ਕਰਾਂਗਾ।
ਔਰ ਜਿਹੜੀ ਸਵੇਰੇ ਇਹਨਾਂ ਨੇ ਇੱਕ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਬਾਰੇ?
ਕਰਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਦਾਂ ਜੇ ਇੱਦਾਂ ਡਿਫਾਲਟਰ ਬੰਦਿਆਂ ਨਾਲ ਕਹਿਣਾ ਛਵੀ ਖਰਾਬ ਹੋ ਜਾਵੇ, ਪ੍ਰਸ਼ਾਸਨ ਵੀ ਹੈ, ਸਮਾਜ ਵੀ ਹੈ, ਸਾਡੇ ਸਮਾਜ ਦੇ ਰੁਤਬਾ ਹੈ। 100 ਬੰਦੇ ਨਾਲ ਰੋਜ਼ ਸਾਡਾ ਮਿਲਣਾ ਉੱਠਣਾ ਹੈ ਔਰ 100 ਬੰਦੇ ਦੇ ਕੰਮ ਵੀ ਸਵਾਰੇ ਆ ਅਸੀਂ। ਇਹਦੇ ਵਾਕਰ ਨਹੀਂ ਹਰ ਬੰਦੇ ਨਾਲ, ਹਰ ਬੰਦੇ ਦੇ ਵਿੱਚ ਬਲੈਕਮੇਲ ਕਰਕੇ, ਬਲੈਕਮੇਲਰ ਦਾ ਧੱਬਾ ਲੱਗਾ ਹੋਇਆ ਵਾ, ਬਲੈਕਮੇਲਰ ਹੈ।
ਰਾਣਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਕੁੱਤਾ ਬਾਜ਼ਾਰੀ ਵਾਲਾ ਖੇਲ ਹੈ ਔਰ ਕੁੱਤਾ ਬਾਜ਼ਾਰੀ ਵਾਲੇ ਖੇਲ ਦਾ ਇਹ ਜਿਹੜੇ ਪ੍ਰਮੁੱਖ ਨੇ, ਕਈਆਂ ਤੇ ਐਲੀਗੇਸ਼ਨ ਲਾਉਂਦੇ ਨੇ, ਆਈਪੀਐਸ ਨਹੀਂ ਛੱਡੇ। ਕੁਲਦੀਪ ਚਹਿਲ ਜੀ ਏਡੇ ਸੁਪੀਰੀਅਰ ਆਫੀਸਰ ਨੇ, ਉਹਨਾਂ ਤੇ ਵੀ ਪਟੀਸ਼ਨਾਂ ਲਾਈਆਂ, ਉਹਨਾਂ ਤੇ ਵੀ ਸਭ ਕੁਝ ਕੀਤਾ, ਬਹੁਤ ਨੇ।
ਨਰਿੰਦਰ ਭਾਰਗਵ ਜੀ, ਹੋਰ ਬੜੇ, ਨਰਿੰਦਰ ਬੇਦੀ ਜੀ, ਦੀਪਕ ਪਾਰਕ ਜੀ, ਪ੍ਰਗਿਆ ਜੈਨ, ਬੜੇ ਉਹ ਸਾਰੇ ਰਿਕਾਰਡ ਹੈਗੇ ਆ।
ਭਾਰਗਵ, ਨਰਿੰਦਰ ਭਾਰਗਵ,
ਉਹ ਆਰਟੀ ਜਿਹੜੀ ਰਿਟਾਂ ਕਢਾਈਆਂ ਹੋਈਆਂ, ਕਈਆਂ ਦੇ ਖਿਲਾਫ ਵਾਪਸ ਲੈ ਚੁੱਕਿਆ, ਕਈਆਂ ਦੇ ਖਿਲਾਫ ਹਜੇ ਰਹਿੰਦੇ ਆ।
ਕੀ ਕਹਿਣਾ ਕੀ ਚਾਹੋਗੇ ਪ੍ਰਸ਼ਾਸਨ ਨੂੰ? ਸਵਪਨ ਸ਼ਰਮਾ ਜੀ ਇਸ ਵਕਤ ਜਿਹੜੇ ਕਮਿਸ਼ਨਰ ਨੇ ਲੁਧਿਆਣਾ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਬੜੇ ਇਮਾਨਦਾਰ ਅਫਸਰ ਨੇ, ਇਹਨਾਂ ਦੀ ਕੀ ਕਾਰਵਾਈ ਇੱਥੇ ਹਟ ਕੇ ਹੋਣੀ ਚਾਹੀਦੀ ਹੈ, ਜਿਵੇਂ ਸਰਜੀਕਲ ਸਟ੍ਰਾਈਕ ਹੋ ਗਈ ਹੁੰਦੀ ਉੱਦਾਂ?
ਇਹਦੇ ਤੇ ਸਰਜੀਕਲ ਸਟ੍ਰਾਈਕ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇਹ ਬੰਦੇ ਨੇ ਦੇਖੋ, ਇਹ ਹਰ ਬੰਦੇ ਨੂੰ ਬਲੈਕਮੇਲ ਕਰੀ ਜਾਂਦਾ, ਇੱਕ ਰੋਸੇ ਨਾਲ ਹਰ ਬੰਦੇ ਨੂੰ ਬੰਨੀ ਜਾਂਦਾ, ਕਿਉਂਕਿ ਕੋਈ ਕੁਦਰਤ ਤੇ ਅੱਧਾ ਵੀ ਵੈਰ ਹੁੰਦਾ। ਮੈਨੂੰ ਲੱਗਦਾ ਉਹਨਾਂ ਦੇ ਪਾਪ ਦਾ ਘੜਾ ਭਰ ਗਿਆ ਰਿਸ਼ਵ ਕਨੌਜੀਏ ਦਾ, ਇਹਦਾ ਘੜਾ ਹੁਣ ਫੁੱਟ ਗਿਆ।
ਹੂੰ
ਇਸ ਕਰਕੇ ਪ੍ਰਸ਼ਾਸਨ, ਜੋ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਦੁੱਧ ਦੀ ਦੁੱਧ, ਪਾਣੀ ਦਾ ਪਾਣੀ ਹੋਊਗਾ, ਜਾਂਚ ਹੋਊਗੀ ਕਿ ਇਹ ਜਿਹੜੇ ਕਾਰਡ ਬਣਾ ਰਿਹਾ ਵਾ, ਇਹ ਲੋਕ ਪੈਸੇ ਲੈ ਰਹੇ ਔਰ ਨਾਮ ਮੇਰਾ ਬਦਨਾਮ ਕਰ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ। ਰਾਜਨ ਰਾਣਾ ਜੀ ਬਹੁਤ ਵੱਡੇ ਵਪਾਰੀ ਨੇ, ਹੋਜਰੀ ਉਹਨਾਂ ਦਾ ਕੰਮ ਹੈ ਔਰ ਇਲਜ਼ਾਮ ਕਿਹੜੇ ਲੱਗ ਰਹੇ ਨੇ? 3100 ਰੁਪਏ ਲੈ ਲਿਆ, 2100 ਰੁਪਏ ਲੈ ਲਿਆ, 31,000 ਲੈ ਲਿਆ, ਸੋ ਐਂਡ ਸੋ ਕਾਲ ਚੀਜ਼ਾਂ ਨੇ। ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ। ਹਰ ਆਵਾਜ਼ ਜਿਹੜੀ ਸੱਚ ਦੀ ਤੇ ਹੱਕ ਦੀ ਹੈ ਇੱਥੇ ਤੇ ਨਿਰਪੱਖ ਗੱਲ ਕੀਤੀ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ।